ਨਮਸਕਾਰ, ਮੇਰਾ ਨਾਮ ਬਿੱਟੂ ਸਿੰਘ ਹੈ। ਅਸੀਂ ਮੈਡਮ ਪੂਜਾ ਲੂਥਰਾ ਨੂੰ ਪਿੰਡ ਕਾਵਾਂ ਦੀ ਢਾਣੀ ਤੇ ਬੁਲਾਇਆ ਸੀ, ਜੋ ਕਿ ਉਹਨਾਂ ਨੇ ਸਾਡੀਆਂ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਜਤਾਇਆ ਕਿ ਅਸੀਂ ਤੁਹਾਡੇ ਮੁਸ਼ਕਲਾਂ ਦਾ ਹੱਲ ਕਰਾਂਗੇ, ਅਸੀਂ ਤੁਹਾਡੇ ਨਾਲ ਖੜੇ ਹਾਂ, ਜੋ ਵੀ ਹੋਇਆ ਅਸੀਂ ਕਰਾਂਗੇ, ਜ਼ਰੂਰ ਤੁਹਾਡੇ ਨਾਲ ਖੜਾਂਗੇ।
ਹਾਂਜੀ ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਅਮਰੋ ਬਾਈ।
ਕਿੱਥੋਂ ਦੇ ਰਹਿਣ ਵਾਲੇ ਹੋ?
ਕਾਵਾਂ ਵਾਲੀ।
ਅੱਜ ਤੁਹਾਡੇ ਕੋਲੇ ਕੌਣ ਪਹੁੰਚਿਆ?
ਪੂਜਾ ਰਾਣੀ।
ਕਿਵੇਂ ਆਣਾ ਹੋਇਆ ਮੈਡਮ ਦਾ ਜੀ ਤੁਹਾਡੀ ਢਾਣੀ ਤੇ?
ਮੈਡਮ ਪਹੁੰਚੀ ਸਾਡੇ ਕੋਲ ਵਿਚਾਰੀ, ਸਾਡੇ ਗਰੀਬਾਂ ਦੀ ਸੁਣਾਈ ਕਰਤੇ ਤੇ ਘਰ ਬਾਰ ਉਹਨੇ ਸਾਡੇ ਵੇਖੇ ਨੇ, ਗਰੀਬੀ ਵੇਖੀ ਏ ਤੇ ਉਹਨੇ ਸਾਨੂੰ ਆਪਦਾ ਵਿਸ਼ਵਾਸ ਦਵਾਇਆ ਏ ਵੀ ਮੈਂ ਤੁਹਾਡੇ ਹੱਲ ਕਰਾਂਗੀ।
ਕੀ ਕਹਿਣਾ ਚਾਹੁੰਦੇ ਹੋ ਜੋ ਮੈਮ ਕੰਮ ਕਰ ਰਹੇ ਹੋ?
ਹਾਂਜੀ, ਨਮਸਕਾਰ ਜੀ। ਅੱਜ ਪਿੰਡ ਕਾਵਾਂ ਵਾਲੇ ਦੀਆਂ ਢਾਣੀਆਂ ਤੇ ਪਹੁੰਚੇ ਹਾਂ ਔਰ ਜਿੱਥੇ ਪਹੁੰਚ ਕੇ ਸਾਡੀ ਸਾਰੀਆਂ ਬੀਬੀਆਂ ਭੈਣਾਂ ਔਰ ਸਾਡੇ ਬਜ਼ੁਰਗਾਂ ਇਹਨਾਂ ਦੀਆਂ ਸਮੱਸਿਆਵਾਂ ਨੂੰ ਜਿਹੜਾ ਸੁਣਿਆ ਗਿਆ। ਜੋ ਬਾੜ੍ਹ ਆਈ ਸੀ ਔਰ ਬਾਰਿਸ਼ਾਂ ਕਰਕੇ ਲੋਕਾਂ ਦੇ ਘਰਾਂ ਦਾ ਬਹੁਤ ਨੁਕਸਾਨ ਹੋਇਆ ਹੈ ਔਰ ਜਿਹੜੇ ਪਿੰਡਾਂ ਦੇ ਵਿੱਚ ਬਾੜ੍ਹ ਆਈ ਸੀ, ਉੱਥੇ ਤਾਂ ਜਿਹੜਾ ਮੁਆਵਜ਼ਾ ਹੈ ਉਹ ਜਿਹੜਾ ਦਿੱਤਾ ਗਿਆ ਹੈ ਔਰ ਕੁਝ ਘਰਾਂ ਦਾ ਹਾਲੇ ਵੀ ਮੁਆਵਜ਼ਾ ਜਿਹੜਾ ਬਾਕੀ ਹੈ। ਤੇ ਨਾਲ ਹੀ ਕੁਝ ਪਿੰਡ ਇਹ ਜਿਹੇ ਨੇ ਜਿੱਥੇ ਬਾਰਿਸ਼ਾਂ ਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਲੋਕਾਂ ਦੇ ਜਿਹੜੇ ਘਰ ਨੇ, ਉਹਨਾਂ ਛੱਤਾਂ ਪੜ ਚੁੱਕੀਆਂ ਨੇ, ਦੀਵਾਰਾਂ ਦੇ ਵਿੱਚ ਕਾਫੀ ਜਿਹੜੇ ਦਰਾਰਾਂ ਆਈਆਂ ਹੋਈਆਂ ਨੇ, ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਜਿਹੜਾ ਜਾਨੀ ਨੁਕਸਾਨ ਦਾ ਬੜਾ ਵੱਡਾ ਜਿਹਾ ਕਾਰਨ ਬਣ ਸਕਦਾ ਹੈ। ਤੇ ਨਾਲ ਹੀ ਇੱਥੇ ਹੋਰ ਵੀ ਬੜੇ ਤਰ੍ਹਾਂ ਦੀ ਮੁਸ਼ਕਲਾਂ ਜੋ ਇੱਥੇ ਲੋਕਾਂ ਨੂੰ ਆਉਂਦੀਆਂ ਨੇ, ਉਹਨਾਂ ਨੂੰ ਵਾਸਤੇ ਸੁਣਾਈ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਦਾ ਮੌਕੇ ਤੇ ਹੱਲ ਵੀ ਕੀਤਾ ਗਿਆ ਹੈ। ਔਰ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜੋ ਇਹਨਾਂ ਦੇ ਘਰਾਂ ਸੰਬੰਧੀ ਜਾਂ ਹੋਰ ਵੀ ਜਿਹੜੀਆਂ ਮੁਸ਼ਕਲਾਂ ਇਹਨਾਂ ਨੂੰ ਆ ਰਹੀਆਂ ਨੇ, ਉਹਨਾਂ ਦਾ ਹੱਲ ਜਿਹੜਾ ਹੈ ਪਹਿਲ ਦੇ ਆਧਾਰ ਤੇ ਕਰਵਾਇਆ ਜਾਏਗਾ। ਔਰ ਅੱਜ ਇਹਨਾਂ ਦੇ ਵਿੱਚ ਆ ਕੇ ਇਹਨਾਂ ਦੀ ਇੱਕ ਇੱਕ ਮੁਸ਼ਕਲਾਂ ਨੂੰ ਸੁਣ ਕੇ ਉਹਨਾਂ ਦਾ ਮੌਕੇ ਤੇ ਹੱਲ ਕਰਵਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।